ਪ੍ਰੀਤ ਕੌਰ।
ਅੱਛਾ, ਕਦੋਂ ਵਿਆਹ ਸੀ ਤੇ ਕੀ ਹੋਇਆ ਜੀ?
ਮੈਂ ਨਾ ਹੀ ਲੱਗੀ, ਪਤਾ ਨਹੀਂ ਸਮਝ ਨਹੀਂ ਲੱਗੀ।
ਪਤਾ ਨਹੀਂ ਲੱਗਾ, ਮਤਲਬ ਲਾਗੇ ਗੁਆਂਢੀਆਂ ਦੱਸਿਆ ਇਹਨਾਂ ਨੂੰ।
ਅਸੀਂ ਤੇ ਇੱਧਰੋਂ ਅਹ, ਇੱਧਰਲੇ ਪਾਸੇ ਹਾਂ ਤੇ ਉਧਰ ਜਦੋਂ ਭੰਬਾਕਾ ਹੀ ਪਿਆ ਉਦੋਂ ਪਤਾ ਲੱਗਾ, ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਣ ਡਿਆ ਪਿਆ, ਕੋਈ ਪਾਣੀ ਪੂਣੀ ਪਾਉਣ ਡਿਆ ਪਿਆ, ਬਾਕੀ ਸਮਝ ਲੱਗੀ ਨਹੀਂ ਵੀ ਕਿੱਦਾਂ ਅੱਗ ਲੱਗ ਗਈ।
ਹੂੰ ਹਾਂ, ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਾਹਵਾ ਗੁਆਂਢੀਆਂ ਦਾ ਸੜ ਗਿਆ ਜੇ, ਤੇ ਇਹ ਹਾਂ, ਮੇਰੇ ਘਰ ਵਾਲਾ ਵੀ ਵਾਹਵਾ ਸੜ ਗਿਆ ਸੀ।
ਅੱਛਾ ਜੀ।
ਹਾਂਜੀ, ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿੰਨੇ, ਉਹ ਦੱਸੀ ਜਾਂਦਾ ਵਾ ਵੀ ਠੀਕ ਆ, ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ।
ਤੇ ਆਪਣੀ ਪਾਈ ਨਾ ਭਾਈ।
ਉਹ ਗੁਆਂਢੀਆਂ ਦਾ ਛੋਟਾ ਬੱਚਾ ਵੀ ਸੜਿਆ ਵਾ।
ਤੇ
ਹਾਂਜੀ, ਕਾ ਵਿਆਹ ਸੀ ਕਾਕੇ ਦਾ।
ਆ ਵਿਆਹ ਭਾਜੀ।
ਪਰਸੋਂ ਜੀ?
ਹਾਂਜੀ, ਪਰਸੋਂ ਵਿਆਹ ਜੇ,
ਨਹੀਂ ਜੀ, ਪਰਸੋਂ ਬਰਾਤ ਹੀ, ਰਾਤੀ ਸ਼ਗਨ।
ਹਾਂ ਹੂੰ
ਕੱਲ ਸ਼ਗਨ ਲੱਗਾ ਵਾ, ਤੇ ਉਹ ਸਿਲੰਡਰ ਥੋੜਾ ਬਹੁਤਾ ਬਚਿਆ ਸੀ ਤੇ ਉਹ ਆਖਦੇ ਕਿ ਚੱਲ ਬਾਲ ਬੂਲ ਲੈਂਦੇ ਆ, ਤੇ ਉਹ ਲਾਗੇ ਤੰਦੂਰ ਚ ਤੁਹਾਨੂੰ ਦੱਸਣ ਦੀ ਵੀ ਸਮਾਨ ਜਿਹੜਾ ਮਤਲਬ ਪੇਟੀਆਂ ਪੁੱਟੀਆਂ ਪਾਣੀ ਵਾਲੀਆਂ ਉਹ ਸਾੜ ਆਂਦੇ ਸੀ, ਉਹ ਤੋਂ ਹੀ ਪਤਾ ਨਹੀਂ ਸਮਝ ਨਹੀਂ ਲੱਗੀ ਵੀ ਕਿੱਦਾਂ ਅੱਗ ਲੱਗੀ।
ਹੂੰ ਹੂੰ ਟੋਟਲ ਕਿੰਨੇ ਜਣੇ ਨੂੰ ਅੱਗ ਲੱਗੀ ਹੈ?
ਹਾਂਜੀ,
ਕਿੰਨੇ ਕੁ ਜਣਿਆਂ ਨੂੰ ਸੇਕ ਲੱਗਾ?
ਚਾਰ ਜਣਿਆਂ ਨੂੰ।
ਚਾਰ ਜਣੇ।
ਹਾਂਜੀ ਹਾਂਜੀ
ਦੋ ਦੋ ਪਰਿਵਾਰਕ ਮੈਂਬਰ ਨੇ ਤੇ ਦੋ ਬਾਹਰ ਦੇ।
ਹਾਂਜੀ, ਦੋ ਗੁਆਂਢੀ ਤੇ ਦੋ ਸਾਡੇ ਆਪਣੇ ਮੈਂਬਰ, ਪਿਓ ਪੋਤਾ ਵਿਆਹ ਵਾਲਾ ਤੇ ਨਾਲੇ ਉਹਦਾ ਪਿਓ।
ਵਿਆਹ ਵਾਲਾ
ਵਿਆਹ ਵਾਲੇ ਮੁੰਡੇ ਨੂੰ ਵੀ ਸੇਕ ਲੱਗਾ?
ਥੋੜਾ ਪਤਾ ਲੱਗਾ ਉਹਨੂੰ, ਉਹਦਾ ਮੈਨੂੰ ਪੱਕਾ ਨਹੀਂ ਪਤਾ, ਕਹੀ ਜਾਣ ਡਿਆ ਵੀ ਠੀਕ ਆ, ਅਸੀਂ ਫੋਨ ਕਰ ਕਰਕੇ ਪੁੱਛਣ ਡਏ ਆ, ਕਹੀ ਜਾਂਦਾ ਹੁਣ ਘਰ ਆਉਣਗੇ ਤੇ ਪਤਾ ਲੱਗੇਗਾ।
ਪਤਾ ਨਹੀਂ, ਵੇਖਿਆ ਹੀ ਨਹੀਂ, ਪਤਾ ਨੀ ਲੱਗਾ, ਥੋੜਾ ਬਹੁਤਾ ਲੱਗਾ ਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਦਿਲਬਾਗ ਸਿੰਘ, ਪਿੰਡ ਗਿੱਲਾਂ ਵਾਲੀ ਮੇਰਾ।
ਅੱਛਾ, ਕੀ ਹੋਇਆ ਕੀ?
ਤੇ ਸਰ, ਸਾਡੇ ਬੇਟੇ ਦਾ ਵਿਆਹ ਸੀ ਤੇ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਡਏ ਸੀ ਤੇ ਉਹ ਪਤਾ ਨਹੀਂ ਲੱਗਾ, ਅਚਾਨਕ ਹੀ ਅੱਗ ਲੱਗ ਗਈ ਉਹਨੂੰ।
ਹਾਂ ਹੂੰ ਹੂੰ ਹੂੰ
ਅੱਗ ਲੱਗ ਗਈ ਤੇ ਚਲੋ ਬਚਾਅ ਹੋ ਗਿਆ।
ਬਚਾਓ।
ਹਾਂਜੀ।
ਕਿੰਨੇ ਲੋਕ ਇੱਥੇ ਝੁਲਸੇ?
ਅਸੀਂ ਜੀ ਦੋ, ਇੱਕ ਮੁੰਡਾ ਥੋੜਾ ਹੈਗਾ ਵਾ ਮੇਰਾ ਗੁਆਂਢੀ ਆ ਤੇ ਮੇਰੇ ਆ ਬਾਹਾਂ ਬੂਹਾਂ ਤੇ ਮਾੜੀ ਮੋਟੀ ਆ, ਬਾਕੀ ਕੋਈ ਗੱਲ ਨਹੀਂ, ਉਹ ਵੀ ਠੀਕ ਆ।
ਹੂੰ ਜਾਨ ਦਾ ਬਚਾਅ ਸਾਰਾ?
ਹਾਂਜੀ ਹਾਂਜੀ ਹਾਂਜੀ, ਜਾਨ ਦਾ ਬਚਾਅ।
ਟੋਟਲ ਚਾਰ ਜਣੇ ਜ਼ਖਮੀ ਹੋਏ?
ਨਹੀਂ, ਤਿੰਨ ਜੀ, ਤਿੰਨ।
ਤਿੰਨ ਜਣੇ ਜ਼ਖਮੀ। ਤੇ ਜਦੋਂ ਇਹ fire ਬ੍ਰਿਗੇਡ ਟਾਈਮ ਨਾਲ ਪਹੁੰਚ ਗਈ ਸਰ?
ਹਾਂਜੀ ਹਾਂਜੀ ਹਾਂਜੀ, ਸਭ ਦੀਆਂ ਸਹੂਲਤਾਂ, ਸਰਪੰਚ ਸਾਹਿਬ ਆ ਗਏ ਸਾਡੇ ਤੇ ਸਾਰਾ ਕੁਝ ਕਵਰ ਹੋ ਗਿਆ, ਵਧੀਆ ਹੋ ਗਿਆ।
ਜੀ ਗੁਰਦੇਵ ਜੀ, ਕੀ ਹੋਇਆ ਜੀ?
ਗੁਰਦੇਵ ਸਿੰਘ ਜੀ। ਹੋਇਆ ਜੀ, ਇੱਕ ਸੌ ਬਾਰਾਂ ਤੇ ਸਾਨੂੰ ਕੰਪਲੇਂਟ ਮਿਲੀ ਸਰਪੰਚ ਸਾਹਿਬ ਕੋਲ, ਅਹ ਤੁਹਾਨੂੰ ਮੈਂ ਨਾਂ ਹੀ ਦੱਸ ਹੀ ਦੇਣਾ, ਕਵਲਪ੍ਰੀਤ ਸਿੰਘ ਸਰਪੰਚ ਨੇ ਕੰਪਲੇਂਟ ਕੀਤੀ ਸੀ ਇੱਕ ਸੌ ਬਾਰਾਂ ਤੇ ਵੀ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ।
ਹਾਂ ਹੂੰ ਹੂੰ
ਉੱਥੋਂ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ fire ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਲੱਗੀ ਹੋਈ ਸੀ। ਅੱਗ ਲੱਗਣ ਤੇ ਇਹਨਾਂ ਨੇ ਰੇਤ ਪਾਈ ਸੀ ਤੇ ਰੇਤ ਤੋਂ ਜਦੋਂ ਉਹਨਾਂ ਨੇ ਬੁਝਾ ਕੇ ਜੀ ਬੜੇ ਕੰਟਰੋਲ ਨਾਲ ਜਿਹੜੀ ਆ ਅੱਗ ਨੂੰ ਕਵਰ ਕੀਤਾ, ਜਿਹਦੇ ਦੌਰਾਨ ਜਿਹੜੀ ਆ ਅੱਗ ਨੂੰ ਕੰਟਰੋਲ ਕਰਕੇ ਬੁਝਾ ਲਿਆ ਗਿਆ।
ਕਿੰਨੇ ਲੋਕ ਜ਼ਖਮੀ ਹੋਏ?
ਇਹਦੇ ਚ ਉਹੀ ਦੋ ਜਣੇ ਜਿਹੜੇ ਹੋਏ ਆ ਜ਼ਖਮੀ ਹੋਏ ਆ, ਉਹਨਾਂ ਨੂੰ ਪਹਿਲੋਂ ਸਾਡੇ ਤੋਂ ਕੱਢ ਕੇ ਦਵਾ ਦਵ ਗੱਡੀ ਤੇ ਲੈ ਗਏ ਆ। ਇਹਨਾਂ ਨੇ ਅੱਗ ਤੇ ਕੰਟਰੋਲ ਕਰ ਲਿਆ। ਪਾਈਪ ਲੰਮੀ ਹੋਣ ਕਰਕੇ ਜਗ੍ਹਾ ਛੂਟ ਸੀ, ਉਹ ਪਾਈਪ ਇਹਨਾਂ ਨੇ ਜੋੜ ਜੋੜ ਕੇ ਫਿਰ ਜਾਂਦੇ ਜਾਂਦਾ ਦੋ ਮਿੰਟ ਲੱਗ ਤੇ ਅੱਗ ਕਵਰ ਹੋ ਗਈ।
ਅੱਛਾ ਜੀ, ਕੀ ਹੋਇਆ ਕੀ ਸੀ?
ਸਰ, ਉਹ ਸਿਲੰਡਰ ਨੂੰ ਅੱਗ ਸੀ
ਆਪਾਂ ਨੂੰ ਜਿਸ ਤਰ੍ਹਾਂ ਉਹਨਾਂ ਨੂੰ ਦੱਸਿਆ ਵੀ ਇਹੀ ਕੋਈ ਕੰਮ ਕਰਨ ਦੇ ਤੇ ਅੱਗ ਲੱਗ ਗਈ ਤੇ ਬਸ ਆਣ ਕੇ ਅਸੀਂ ਕਾਰਵਾਈ ਕਰਕੇ ਅੱਗ ਤੇ ਕੰਟਰੋਲ ਹੋ ਗਿਆ।
ਹੂੰ। ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਨਹੀਂ ਕੋਈ, ਸਿਲੰਡਰਾਂ ਦਾ ਹੀ ਬਸ।
ਤੇ ਕੋਈ ਜ਼ਖਮੀ ਵੀ ਹੋਏ? ਹਾਂਜੀ।
ਜ਼ਖਮੀ ਹੋਇਆ, ਉਹਨਾਂ ਦੇ ਘਰ ਦਾ ਮੈਂਬਰ ਹੀ ਹੈ।
ਕਿੰਨੇ? ਕਿੰਨਾ ਕੁ ਨੁਕਸਾਨ ਜ਼ਖਮੀ ਹੋਇਆ?
ਪਤਾ ਨਹੀਂ ਹੁਣ ਮੈਂ ਸਾਡੇ ਆਂਦੇ ਤਾਂ ਹੈ ਨਹੀਂ ਲੈ ਕੇ।
ਲੈ ਅੱਗ ਕਿੰਨੀ ਕੁ ਸੀ?
ਅੱਗ ਦੇ ਵਾਹਵਾ ਸੀ, ਮਤਲਬ ਕਿ ਇੱਕ ਸਿਲੰਡਰ ਪੂਰਾ ਮੱਚਿਆ ਪਿਆ ਸੀ ਤੇ ਉਹਦੇ ਆਣ ਕੇ ਅਸੀਂ ਨਾ ਨਾ ਬਚਾ ਲਿਆ।
ਹੂੰ। ਫਟਿਆ ਵਾ ਕਿ ਜਾਂ ਬਚਾਅ ਹੋ ਗਿਆ ਸਰ, ਕੰਟਰੋਲ ਕਰ ਲਿਆ।
ਹਾਂਜੀ
ਬਚਾਓ।
ਦੋ ਜਣੇ ਝੁਲਸੇ ਆ ਜੀ।
ਹਾਂਜੀ।
ਕਿੰਨੇ?
ਦੋ ਜਣੇ, ਇੱਕ ਗਵਾਂਢੀ ਉਹਨਾਂ ਦਾ ਜੀ,
ਦੋ, ਇੱਕ ਗਵਾਂਢੀ ਹੈ,
ਇੱਕ ਤੁਸੀਂ ਤੁਸੀਂ ਦੱਸੋ।
ਇੱਕ ਇੱਕ ਗਵਾਂਢੀ ਸੀ ਉਹਨਾਂ ਦਾ,
ਇੱਕ ਗਵਾਂਢੀ ਉਹਨੂੰ ਥੋੜੀ ਘੱਟ ਆ, ਇੱਕ ਜਾਣੇ ਦੇ ਲੱਤਾਂ ਨੂੰ ਆ।
ਤੇ ਉਹ ਲੈ ਗਏ ਹਸਪੀਟਲ ਲੈ ਗਏ।
ਜ਼ਿਆਦਾ ਵਿਆਹ ਹੀ
ਹਾਂਜੀ ਹਾਂਜੀ, ਕੋਈ ਵਿਆਹ ਦਾ ਪ੍ਰੋਗਰਾਮ।
ਵਿਆਹ ਮੁੰਡੇ।
ਕਦੋਂ ਹੋਇਆ? ਪਰਸੋਂ ਬਰਾਤ।
ਵਿਆਹ ਹੋਇਆ ਇੱਕ ਅੱਧੇ ਦਿਨ ਤੇ।